ਅਸੀਂ ਪਹੁੰਚ ਗਏ ਹਾਂ ਤੇ ਉੱਥੇ ਅਸੀਂ ਮੱਥਾ ਟੇਕ ਰੱਖੜੀਆਂ ਲੈ ਰਹੇ ਹਾਂ ਤੇ ਸ਼ਹਿਰ ਰਸ਼ ਦੇਖ ਸਕਦੇ। ਆਂਟੀ ਜੀ ਨੂੰ ਕਿਸੇ ਨੇ ਨਕਲੀ ਪੈਸੇ ਦੇਤੇ, ਉਹ ਵੀ ਦੋ ਸੌ ਰੁਪਈਆ। ਹਾਂਜੀ, ਸਤਿ ਸ਼੍ਰੀ ਅਕਾਲ ਤੇ ਤੁਹਾਡਾ mahalvlog ਸਵਾਗਤ ਹੈ। ਤੇ ਅੱਜ ਅਸੀਂ ਚੱਲੇ ਹਾਂ ਗੁਰੂ ਘਰ ਤੇ ਤੁਹਾਨੂੰ ਉੱਥੇ ਜਾ ਕੇ ਦਰਸ਼ਨ ਕਰਾਉਂਦੇ ਹਾਂ ਤੇ ਉੱਥੇ ਮਿਲਦੇ ਹਾਂ। ਹੁਣ ਅਸੀਂ ਪਹੁੰਚ ਗਏ ਹਾਂ ਤੇ ਉੱਥੇ ਅਸੀਂ ਮੱਥਾ ਟੇਕਾਂਗੇ। ਹੁਣ ਰਸ਼ ਦੇਖ ਸਕਦੇ ਹੋ। ਹਾਂਜੀ, ਹੁਣ ਅਸੀਂ ਇੱਧਰ ਅਸੀਂ ਮੱਥਾ ਟੇਕ ਲਿਆ ਤੇ ਅਸੀਂ ਹੁਣ ਦੂਜੇ ਪਾਸੇ ਚੱਲੇ ਹਾਂ ਮੱਥਾ ਟੇਕਣ ਤੇ ਲੰਗਰ ਛਕ ਕੇ ਫਿਰ ਅਸੀਂ ਉੱਧਰ ਚੱਲੇ ਹਾਂ। ਮੰਮੀ ਜੀ ਨਾਲ ਆ। ਮੰਮੀ ਜੀ ਨੂੰ ਮੰਮਾ ਜੀ ਫਰੈਂਡ ਮਿਲ ਗਏ, ਭੋਲੀ ਮਾਸੀ, ਤੇ ਉਹ ਵੀ ਫਿਰ ਮਿਲੇ, ਕਾਫੀ ਚਿਰ ਬਾਅਦ ਮਿਲੇ ਆ ਨਾ ਮੰਮੀ?
ਹਾਂਜੀ, ਘਰੇ ਆਏ ਸੀਗੇ ਉਦੋਂ।
ਹਾਂ, ਘਰੇ ਆਏ ਸੀਗੇ ਤੇ ਉਦੋਂ ਦੇ ਮਿਲੇ ਉਹ, ਫਿਰ ਮਿਲ ਹੀ ਨਹੀਂ ਹੋਇਆ। ਤੇ ਹੁਣ ਅਸੀਂ ਜਾ ਰਹੇ ਹਾਂ ਵਾਪਸ, ਚਲ ਜਾਣਾ ਹੁਣ ਅਸੀਂ ਘਰਾਂ ਨੂੰ। ਇੱਧਰ ਰੇਹੜਾ ਖੜਾ ਹੋਇਆ ਆ, ਇਹ ਬਲਦ ਜੋੜ ਕੇ ਇਹਨੂੰ ਚਲਾਈਦਾ ਹੈ ਨਾ ਮੰਮੀ? ਘੋੜਾ, ਇਹ ਘੋੜੇ ਵਾਲਾ ਹੈ ਨਾ। ਉਹ ਘੋੜਾ ਖੜਾ ਦੇਖੋ, ਘੋੜਾ ਬੰਨਿਆ ਹੋਇਆ ਇੱਧਰ। ਛੋਟਾ ਹੈ ਨਾ ਹਲੇ, ਛੋਟਾ ਹੈ। ਤੇ ਹੁਣ ਅਸੀਂ ਚੱਲਾਂਗੇ ਵਾਪਸ ਘਰਾਂ ਨੂੰ। ਹਾਂਜੀ, ਹੁਣ ਹੋ ਗਈ ਸ਼ਾਮ ਤੇ ਹੁਣ ਅਸੀਂ ਚੱਲੇ ਆ ਰੱਖੜੀਆਂ ਲੈਣ ਡੈਡੀ ਜੀ ਦੇ ਨਾਲ ਸ਼ਹਿਰ ਨੂੰ। ਤੇ ਚਲੋ ਦੇਖਦੇ ਹਾਂ, ਬਾਜ਼ਾਰ ਰੌਣਕਾਂ ਲੱਗੀਆਂ ਹੋਈਆਂ ਆ ਰੱਖੜੀ ਦੀਆਂ। ਮੰਮੀ ਜੀ ਪਿੱਛੇ ਸੈਰ ਕਰਦੇ, ਬਾਏ। ਹੁਣ ਅਸੀਂ ਰੱਖੜੀਆਂ ਲੈ ਰਹੇ ਹਾਂ ਤੇ ਸ਼ਹਿਰ ਰਸ਼ ਦੇਖ ਸਕਦੇ ਹੋ ਰੱਖੜੀਆਂ ਦਾ, ਤੇ ਦੇਖ ਸਕਦੇ ਹੋ। ਹੁਣ ਆ ਗਏ ਅਸੀਂ ਮਠਿਆਈ ਲੈਣ। ਸਤਿ ਸ਼੍ਰੀ ਅਕਾਲ ਆਂਟੀ ਜੀ, ਹੋਰ ਸੁਣਾਓ ਕਿੱਦਾਂ? ਹਾਂਜੀ ਹਾਂਜੀ, ਵਧੀਆ ਵਧੀਆ। ਮਠਿਆਈ ਲੈਣ ਆਏ ਆ ਹਨਾ, ਰੱਖੜੀਆਂ ਕੱਲ੍ਹ ਨੂੰ, ਸਾਰੇ ਮਠਿਆਈਆਂ ਲੈਣ ਆ ਰਹੇ ਆ।
ਰੱਖੜੀਆਂ ਦੇ ਪ੍ਰੋਗਰਾਮ ਚੱਲਦਾ ਹੁਣ।
ਹਾਂਜੀ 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 ਹਾਂਜੀ, ਹੁਣ ਅਸੀਂ ਮਠਿਆਈਆਂ ਲੈ ਕੇ, ਰੱਖੜੀਆਂ ਲੈ ਕੇ ਪਹੁੰਚ ਗਏ ਆਪਣੇ ਘਰੇ ਤੇ ਡੈਡੀ ਜੀ ਵੀ ਖੜੇ ਦੇਖਦੇ ਹੋਏ। ਡੈਡੀ ਜੀ ਹੁਣ ਉੱਧਰ ਸੈਰ ਕਰਨ ਚੱਲੇ ਤੇ ਅਸੀਂ ਵੀ ਚੱਲਦੇ ਹਾਂ ਮਠਿਆਈਆਂ ਰੱਖ ਕੇ ਰਸੋਈ 'ਚ। ਲੋ ਜੀ, ਡੈਡੀ ਜੀ ਸੈਰ ਕਰਦੇ ਹੋਏ ਹੁਣ ਅਸੀਂ ਬਾਹਰ ਚੱਲੇ ਮੰਮੀ ਜੀ ਕੋਲ। ਭਾਬੀ ਜੀ ਵੀ ਅੱਜ, ਨਕਸ਼ੀ ਭਾਬੀ ਆਏ ਹੋਏ ਆ ਸੈਰ ਕਰਨ। ਅੱਜ ਸੰਡੇ ਆ, ਇਸ ਲਈ ਵੀ ਛੁੱਟੀ ਹੋਣੀ ਆ ਉਹਨਾਂ ਨੂੰ। ਤੇ ਸਾਡਾ ਰਾਧੂ ਵੀ ਆ। ਹੈਲੋ।
ਨਕਸ਼ੀ, ਸਤਿ ਸ਼੍ਰੀ ਅਕਾਲ। ਇੱਧਰ ਸਾਡਾ ਰਾਧੂ ਝੂਟੇ ਮਾਟੇ ਕਰਦਾ।
ਸੋਹਣੇ ਬਣ ਕੇ ਆਏ, ਸੋਹਣੇ ਬਣ ਕੇ ਸਾਈਕਲੀ ਤੇ। ਬਾਏ ਕਰ ਦੋ, ਬਾਏ ਕਰ ਦੋ।
ਹਾਂ, ਸੋਹਣਾ ਲੱਗਦਾ, ਕਿਊਟ। ਬਾਏ ਕਰ ਦੋ।
ਹਾਂ, ਮਰਜ਼ੀ ਦਾ ਆ।
ਬਾਏ ਬਾਏ ਬਾਏ। ਯਾਰ ਇੱਕ ਹੱਥ ਲਾਣਾ।
ਆਹ ਦੇ ਹੱਥ ਦੇਖ ਰਹੀ ਹੈ।
ਬਾਏ।
ਕਾਕਾ ਹੈ ਵਿੱਚ ਕਾਕਾ।
ਹਾਂ, ਹੋਰ ਸੁਣਾਓ ਭਾਬੀ, ਕਿੱਦਾਂ?
ਹਾਂਜੀ, ਠੀਕ।
ਕੱਲ੍ਹ ਨੂੰ ਹੈਗੀ ਰੱਖੜੀਆਂ।
ਹਾਂਜੀ।
ਬਾਏ।
ਭਾਬੀ ਤਾਂ ਹੈਗੇ ਹਰਿਆਣੇ ਦੇ, ਹਨਾ?
हाँ जी।
ਹਾਂ, ਇਹ ਭੇਜਤੀ।
ਉੱਤੇ ਰੱਖੜੀਆਂ ਤਾਂ ਭੇਜ ਦਿੱਤੀਆਂ।
हाँ, भाई आया था तभी एक ही बांधी थी, एक ही भेज दी।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਹਾਂ।
हाँ जी, कल तो दीदी और ने आना।
ਹੈ, ਓਕੇ।
ਨਹੀਂ ਤੂੰ।
ਹੁਣ ਅਸੀਂ ਬਹਿ ਗਏ ਹਾਂ ਸਾਰੇ ਜਾਣੇ, ਸਾਰੇ ਥੱਕ ਗਏ ਆ ਸੈਰ ਕਰਕੇ।
हाय करो, हाय करो, करो हाय।
ਹਾਈ ਕਰ ਦੋ, ਹਾਈ। Wow, so cute. ਐ ਧਿਆਨ ਨਾਲ ਦੇਖਦੀ ਹੈ ਕਿ ਕੀ ਕੈਮਰਾ ਹੈ ਨਾ। ਹੋਰ ਸੁਣਾਓ ਭਾਬੀ, ਤੁਸੀਂ ਜੋਬ ਕਿੱਦਾਂ ਚੱਲਦੀ?
हाँ जी, अच्छी चल रही है।
ਠੀਕ ਹੈ, ਵਧੀਆ। ਹਾਂਜੀ, ਹੁਣ ਅਸੀਂ ਆ ਗਏ ਕਾਲਜ ਤੇ ਗਿੰਨੀ ਹੱਸਦੀ ਪਈ ਆ।
ਇਹ ਤਾਂ ਇੱਦਾਂ ਲਿਖ ਉਹ ਤੋਂ ਬਾਅਦ ਇਨਕਮ ਇਨਕਮ ਟੈਕਸ ਟੈਕਸ ਦਾ ਵੀ ਅਸੀਂ ਦੇ ਸਕਦੇ ਹਾਂ ਅਤੇ ਇਨਕਮ ਟੈਕਸ ਬਸ
ਪਹਿਲਾਂ ਰੋਣੇ ਵਾਲਾ ਮੂੰਹ ਕੀਤਾ ਹੋਇਆ ਸੀ। ਵਿਚਾਰੀ ਬਿਮਾਰ ਹੈ, ਕੀ ਕਰੇ।
ਕਿਆ ਬਿਮਾਰ ਬਿਮਾਰ ਹਰੇਕ vlog ਚ ਬਹੁਤ
ਮੈਨੂੰ ਦਿੱਤਾ ਨਹੀਂ, ਪੈਸਾ ਦਿੱਤਾ ਇਹਨਾਂ ਨੇ।
ਆਹੋ, ਫੇ ਆਂਦੀ ਤਾਂ ਹੈ ਨਹੀਂ ਤਾਂ ਕਾਲਜ, ਜੇ ਆਂਦੀ ਤਾਂ ਬਿਮਾਰ ਹੋਵੇ ਪਹਿਲਾਂ, ਠੀਕ ਹੋ ਕੇ ਫੇਰ ਆਉਂਦੀ ਆ।
ਅਤੇ ਇਹਨਾਂ ਨੇ ਆਊਗਾ ਦੇ ਉੱਤੇ। ਅਤੇ ਇੱਕ ਇੱਥੇ ਰੂਲਸ ਆ, ਸਾਨੂੰ ਇਹ ਮਤਲਬ ਕਿ ਵਧੀਆ ਚੀਜ਼ ਨਹੀਂ ਪ੍ਰੋਵਾਈਡ ਕਰਦੀ, ਮਤਲਬ ਜਿੱਦਾਂ ਆਪਾਂ ਕੁਛ ਕੰਪਲੀਟ ਵੀ ਕਰਦੇ ਹਾਂ ਇੱਥੇ।
ਇੱਧਰ ਸਾਨੀਆ, ਹੈਲੋ ਸਾਨੀਆ। ਇੱਧਰ ਜਸ਼ਿਕਾ ਜੀ ਪੜ੍ਹਦੇ ਹੋਏ, ਆ ਦੇਖੋ।
ਹਮੇਸ਼ਾ ਇੱਦਾਂ ਹੁੰਦਾ ਸਾਨੂੰ ਆਪਾਂ ਜਾਂਦੇ ਨਾ ਫੀਸ ਲੈ ਕੇ, ਇੰਨੀ ਇੰਨੀ ਭੀੜ ਇੱਥੋਂ ਜਾਂਦੀ ਹੈ ਅਤੇ ਇੱਥੋਂ।
ਲੋ ਜੀ, ਇੱਧਰ ਵੀ ਆ ਗਿਆ ਵੀ ਟੈਸਟ ਆ ਇਹਦਾ, ਸੀਏ ਦਾ ਆ ਇੱਧਰ।
ਬਸ ਆਂਟੀ ਜੀ।
ਹਾਂਜੀ, ਹੁਣ ਹੋਣ ਲੱਗੀ ਰਿਸੈਸ ਤੇ ਹੁਣ ਅਸੀਂ ਚੱਲੇ ਆ ਕਲਾਸ 'ਚ ਲੰਚ ਕਰਨ। ਹੋਰ ਜਸ਼ਿਕਾ ਜੀ, ਹੋਰ ਸੁਣਾਓ,
ਹੁਣ ਹੋਣ ਲੱਗੀ ਰਿਸੈਸ। ਆ ਤੁਹਾਡੀ ਮੈਨੂੰ ਸੌਸ।
ਹੋਰ ਸੁਣਾਓ ਕਿੱਦਾਂ? ਅੱਛਾ, ਉਹਨੂੰ ਸੁਣਿਆ ਹੀ।
ਹੂੰ ਚਾਹ
ਉਹ ਵਿਚਾਰੀ ਗੌਰ ਨਾਲ ਬਸ ਕੈਮਰਾ ਦੇਖ ਜਾਂਦੀ, ਮੇਰੀ ਬਾਤ ਸੁਣਦੀ ਨਹੀਂ।
ਤੁਸੀਂ ਫਿਰ ਉਹ ਵੀ ਆ ਗਈ, ਮੈਂ ਕਿਹਾ ਟੈਨਸ਼ਨ ਕਿਉਂ ਲੈਂਦੇ ਹੋ ਤੁਸੀਂ?
ਤਾਂ ਇੱਧਰ ਦੇਖੋ,
ਦੋ ਦੋ ਕਰਵਾਈ ਰਹੇ ਹੋ।
ਪੱਲਵੀ ਤੇ ਰੁਚਿਕਾ, ਹੈਲੋ।
ਹੂੰ।
ਇੱਧਰ ਸਾਨੀਆ, ਹੈਲੋ। ਇਹ ਵੀ ਸ਼ੱਕ ਦੇਖਦੀ ਅਸੀਂ ਗੱਲਾਂ ਕਰਦੇ ਹੋਏ। ਹਾਂਜੀ, ਹੁਣ ਆ ਗਏ ਸੀ ਘਰੇ ਤੇ ਕਿਚਨ ਚੋਂ ਆਉਂਦੀ ਆ ਖੁਸ਼ਬੂ ਹਿੰਦੀ। ਅਸੀਂ ਦੇਖਿਆ ਨਹੀਂ ਅਸੀਂ ਮੰਮੀ ਜੀ ਕੀ ਬਣਾਉਂਦੇ ਪਏ। ਹਾਂਜੀ ਮੰਮੀ ਜੀ, ਕੀ ਬਣਦਾ ਹੋਇਆ?
ਅੱਜ ਕਰੇਲੇ।
ਅੱਜ ਭਰਵੇਂ ਕਰੇਲੇ ਬਣਦੇ ਆ ਕਹਿੰਦੇ, ਤੜਕਾ ਲੱਗਦਾ ਹੋਇਆ।
ਹਾਂਜੀ। ਇਹ ਤੋੜ ਕੇ ਰੱਖ ਲਏ।
ਹਾਂ, ਉਹ ਤਲ ਰਹੇ ਆ, ਤਲ ਕੇ ਰੱਖ ਰਹੇ ਆ ਤੇ ਹੁਣ ਵਿੱਚ ਅਸੀਂ ਤੜਕਾ ਭਰਾਂਗੇ
ਹਾਂਜੀ।
ਤੇ ਫੇਰ ਅਸੀਂ ਖਾ ਕੇ ਤੁਹਾਨੂੰ ਦੱਸਾਂਗੇ ਕਿਹੋ ਜਿਹੇ ਬਣੇ ਆ ਕਰੇਲੇ।
ਹਾਂਜੀ।
ਹਾਂਜੀ, ਤੇ ਹੋਰ ਦੱਸੋ ਮੰਮੀ ਜੀ, ਕਿੱਦਾਂ ਦਾ ਰਿਹਾ ਦਿਨ ਅੱਜ?
ਹਾਂ, ਵਧੀਆ।
ਕੰਮ ਕਰਦੇ ਲੰਘ ਜਾਂਦਾ ਦਿਨ ਮੰਮੀ ਦਾ। ਲੋ ਜੀ, ਮੰਮੀ ਬਾਲ ਸਵਾਰਦੇ ਆ।
ਮੈਂ ਕਿਹਾ ਬਾਹਰ ਤੂੰ ਸਹੀ ਨਹੀਂ ਸੀਗੇ, ਖੁੱਲ ਗਏ ਦੂਜਾ।
ਨਹੀਂ ਨਹੀਂ, ਠੀਕ ਆ, ਠੀਕ ਆ। ਵਾਲ ਹੀ ਖੁੱਲ ਗਏ। ਚਲੋ ਚਲੋ, ਕੋਈ ਨਾ, ਬੰਨ ਲਓ ਤੁਸੀਂ, ਕੰਮ ਕਰੋ। ਤੇ ਇੱਧਰ ਅਸੀਂ ਉਡੀਕ 'ਚ ਕਦੋਂ ਬਣਦੇ ਕਰੇਲੇ, ਖੰਮ ਕੇ ਤੁਹਾਨੂੰ ਦੱਸਾਂਗੇ। ਲੋ ਜੀ, ਮੁੰਡਾ ਟਿਊਸ਼ਨ ਪੜ੍ਹਨ ਆਉਂਦਾ ਸਾਡੇ ਕੋਲ। ਹੋਰ ਫਿਰ ਪੇਪਰ ਕਿੱਦਾਂ ਦਾ ਰਿਹਾ ਕੱਲ੍ਹ?
ਵਧੀਆ ਹੁੰਦਾ।
ਅੱਛਾ ਅੱਛਾ। ਤੇ ਹੁਣ ਇਹਦਾ ਹੈਗਾ ਇੰਗਲਿਸ਼ ਦਾ ਪੇਪਰ, ਇਹ ਕਹਿੰਦੇ ਅਠਾਈ ਨੂੰ ਆ ਕਿ ਸਤਾਈ ਨੂੰ?
ਸਤਾਈ ਨੂੰ।
ਠੀਕ ਆ ਜੀ, ਹੁਣ ਇਹਨੂੰ ਪੜ੍ਹਾਉਂਦੇ ਹਾਂ ਅਸੀਂ। ਹੁਣ ਹੋ ਗਈ ਹੈ ਜੀ ਸ਼ਾਮ, ਹੁਣ ਹੋ ਗਈ ਹੈ ਸ਼ਾਮ ਤੇ ਹੁਣ ਅਸੀਂ ਚੱਲੇ ਸੈਰ ਤੇ। ਤੇ ਮੰਮੀ ਜੀ ਹੋ ਗਏ ਨਿਖਰ ਪਿਖਰ ਕੇ ਆ ਗਏ,
ਫਿਰ ਕਿਆ ਨਹਾ ਕੇ ਆ ਗਏ।
ਨਿਖਰ ਪਿਖਰ ਕੇ ਸੂਟ ਬਦਲ ਗਏ। ਕਹਿੰਦਾ vlog ਬਣਨ ਜੀ, ਤਿਆਰ ਸ਼ਿਆਰ ਹੋ ਜੀਏ।
ਆ ਜਾਓ, ਇੱਧਰ ਨਹੀਂ ਜਾਣਾ।
ਅੱਛਾ ਜੀ, ਇੱਧਰ ਜਾਣਾ। ਮੌਸਮ ਵੀ ਥੋੜਾ ਠੰਡਾ ਮਿੱਠਾ ਜਿਹਾ ਹੋਇਆ ਆ। ਤੇ ਹੁਣ ਅਸੀਂ ਚੱਲੇ ਸੈਰ ਤੇ, ਫਰੈਸ਼ ਜਿਹਾ ਹੋਣ। ਅਸੀਂ ਸ਼ਾਮ ਨੂੰ ਨਿਕਲ ਜਾਈਦਾ ਸੈਰ ਤੇ, ਤੇ ਥੋੜਾ ਹੋ ਜਾਂਦਾ ਬੰਦਾ ਉੱਧਰ ਆਲਾ ਦੁਆਲਾ, ਨਹੀਂ ਤਾਂ ਘਰੇ ਮੰਮੀ ਜੀ ਰਹਿ ਰਹਿ ਕੇ ਮੰਮੀ ਜੀ ਬੋਰ ਹੋ ਜਾਂਦੇ ਆ। ਇਸ ਟਾਈਮ ਫਿਰ ਨਿਕਲਦੇ ਆ। ਹੋਰ ਮੰਮੀ ਜੀ ਖੁਸ਼ ਹੋਏ ਪਏ ਆ। ਅੱਜ ਬਣਾਈ ਕਰੇਲੇ ਭਰਮੀ ਤੇ ਤਾਂ ਵੀ ਖੁਸ਼ੀ ਆ ਮੰਮੀ ਜੀ ਨੂੰ। ਆਂਟੀ ਜੀ ਵੀ ਆ ਗਏ। ਆਂਟੀ, ਸਤਿ ਸ਼੍ਰੀ ਅਕਾਲ। ਦੁੱਧ ਲੈ ਕੇ ਆਏ ਆ। ਹਾਂ, ਸੈਰ ਤੇ। ਹਾਂ।
ਨੇੜੇ ਤੇ ਮੁੜਿਆ ਨਾ।
ਇੱਧਰ ਨਿਆਣੇ ਖੇਲਦੇ ਬੱਚੇ।
ਤੁਸੀਂ ਵੀਡੀਓ ਬਣਾਉਂਦੇ ਆ?
ਹਾਂ, ਮੈਂ ਵੀਡੀਓ ਬਣਾਉਂਦੇ ਆ। ਦੇਖਤੇ ਹੋਤੇ ਆਪ?
ਦੇਖਦੇ ਆ, ਵਧੀਆ ਲੱਗਦੇ।
ਹਾਂ।
ਓਕੇ,
ਵਧੀਆ ਹੁੰਦੇ। ਬਾਏ ਕਰ ਦੋ, ਬਾਏ ਕਰ ਦੋ।
ਬਾਏ।
ਬਾਏ। ਚਲੋ ਅਸੀਂ ਚੱਲਦੇ ਹਾਂ, ਬੱਚੇ ਕਹਿੰਦੇ ਵੀਡੀਓ ਦੇਖਦੇ ਹੁੰਦੇ।
ਮੈਂ ਪਹਿਲਾਂ ਸਾਢੇ ਚਾਰ ਵਜੇ ਜਾਂਦੀ।
ਚਲੋ ਹੁਣ ਦੇਖਦੇ ਹਾਂ ਉੱਧਰ ਅੰਕਲ ਜੀ ਆਪਣੇ ਵੀਡੀਓ ਬਣਾਉਂਦੇ ਹੋਰ ਮਕਾਨ ਦੀ।
ਨਾ ਨਾ, ਮੈਂ ਕਿਹੜਾ
ਸਤਿ ਸ਼੍ਰੀ ਅਕਾਲ ਅੰਕਲ ਜੀ, ਵੀਡੀਓ ਬਣਾਉਂਦੇ ਹੈ ਬਾਹਰ ਭੇਜਣ ਨੂੰ। ਅੱਛਾ ਜੀ, ਅੱਛਾ, ਠੀਕ ਹੈ।
ਆ ਦੀਦੀ, ਸੋਹਣਾ ਰੌਣਕ ਮੇਲਾ ਇੱਧਰ ਨੂੰ।
ਹਾਂਜੀ, ਇੱਧਰ ਆ ਜਾਂਦੇ ਨਾ ਸੈਰ ਕਰਨ ਵਾਸਤੇ ਸਾਰੇ।
ਬਹੁਤ ਵਧੀਆ।
ਹੋਰ ਸੁਣਾਓ ਆਂਟੀ ਜੀ, ਬਾਹਰ ਭਾਜੀ ਹੁਣੀ ਕਿੱਦਾਂ?
ਵਧੀਆ ਵਧੀਆ, ਬਹੁਤ ਵਧੀਆ।
ਦੀਦੀ ਪੜ੍ਹਾਈ ਕਿੱਦਾਂ ਚੱਲਦੀ?
ਪੜ੍ਹਾਈ ਵਧੀਆ ਚੱਲਦੀ, ਪੀ ਐਚ ਡੀ ਕਰੀ ਜਾਂਦੀ ਉਹ।
ਠੀਕ ਹੈ, ਠੀਕ ਹੈ। ਹੂੰ ਅੰਕਲ ਕਿੱਦਾਂ?
ਹਾਂ, ਥੋੜੇ ਰਹਿ ਗਏ ਡੇਢ ਸਾਲ ਦੇ।
ਅੰਕਲ ਦੀਂਦੇ ਨਹੀਂ ਹੈਗੇ ਹੁਣ ਤਾਂ।
ਅੰਕਲ ਕੰਮ ਤੇ।
ਅੱਛਾ ਅੱਛਾ।
ਹਾਂ, ਸਵੇਰ ਦੇ ਗਏ।
ਉਹ ਹਾਂ ਹਾਂ, ਫਿਰ ਉੱਥੋਂ ਆਉਂਦੇ ਹੋਣੇ, ਹਨੇਰੇ ਹੋ ਜਾਂਦੇ ਹੋਣੇ।
ਹਨੇਰੇ ਅੱਠ ਕੁ ਵਜੇ ਆ ਜਾਂਦੇ ਰਾਤ।
ਹਾਂ, ਤਾਂ ਹੀ ਨਹੀਂ ਦੀਂਦੇ ਹੈਗੇ, ਨਹੀਂ ਤਾਂ ਹੁੰਦੇ ਆ ਡੈਡੀ ਜੀ ਨਾਲ ਬਾਹਰ ਸੈਰ ਕਰਦੇ।
ਹਾਂ, ਡੈਡੀ ਨਾਲ ਜ਼ਿਆਦਾ ਹੁੰਦੀ।
ਹਾਂ।
ਜ਼ਿਆਦਾ ਪਿਆਰ ਹੈ।
ਹਮ,
ਆ ਵੀ ਦੁਕਾਨ ਬਣ ਗਈ ਇੱਧਰ ਵੀ।
ਤੁਸੀਂ ਉਦੋਂ ਦਵਾਈ ਲੈਣ ਗਏ ਸੀ?
ਇੱਧਰ ਦੁਕਾਨ ਬਣ ਗਈ ਹੈ, ਦੁਕਾਨ ਖੁੱਲ ਗਈ
ਹਾਂਜੀ, ਦਵਾਈ ਲੈਣ ਕੱਲ ਗਏ।
ਕੱਲ ਹਾਂ, ਕੱਲ ਸਵੇਰੇ ਮੈਂ ਆਈ ਸੀ ਕੈਨੀ ਰੱਖ ਕੇ।
ਇੱਧਰ। ਹੈਲੋ।
ਮੈਂ ਲੈ vlog ਦੇਖੀ।
ਪ੍ਰਵੀਨ ਤੇ ਖੁਸ਼ੀ ਬੈਠੇ।
ਨਾਲੇ ਪੜ੍ਹੀ ਜਾਂਦੇ ਨਾਲੇ
ਵਧੀਆ ਵਧੀਆ ਕੱਪੜੇ ਸੀਂਦੀਆਂ ਲੱਗੀ, ਦੋ ਸੌ ਰੁਪਇਆ ਕਿਸੇ ਨੇ ਨਕਲੀ ਦੇ ਦਿੱਤਾ।
ਹਾਂ। ਓਹੋ, ਆਂਟੀ ਨਾ ਉਹ ਮਾੜੀ ਹੋ ਗਈ ਆਂਟੀ ਨੂੰ ਨਾ।
ਸਵੇਰੇ ਸਬਜ਼ੀ ਵਾਲੇ ਨੂੰ ਦੇਣ ਲੱਗੀ ਤਾਂ ਪਤਾ ਲੱਗਾ ਮੈਨੂੰ, ਤਾਂ ਨਹੀਂ ਤਾਂ ਏਦਾਂ ਹੀ ਲੈ
ਹਾਂ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਆਂਟੀ ਜੀ, ਹੋਰ ਸੁਣਾਓ ਕਿੱਦਾਂ?
ਸਤਿ ਸ੍ਰੀ ਅਕਾਲ। ਠੀਕ ਹੈ, ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਅੰਜਲੀ ਕਿੱਦਾਂ? ਠੀਕ ਹੈ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕਿੱਦਾਂ ਸਿਹਤਾਂ? ਹਾਂ ਹਾਂ ਵਧੀਆ, ਹੋਰ ਪਰਿਵਾਰ ਕਿੱਦਾਂ?
ਆਸ਼ਰਮ ਆਂਟੀਆਂ ਆਉਂਦੇ ਹੁੰਦੇ, ਮਿਲਦੇ ਹੁੰਦੇ ਆ, ਜਾਣਦੇ ਆ।
ਨਾਲੇ ਨੇ ਦੋ ਸੌ ਰੁਪਇਆ ਨਕਲੀ ਦੇਤਾ, ਪਤਾ ਨਹੀਂ ਮੈਂ ਸਬਜ਼ੀ ਵਾਲੇ ਨੂੰ ਦੇਤਾ, ਪਤਾ ਨਹੀਂ ਲੱਗਿਆ।
ਹਾਂ।
ਸਵੇਰੇ ਮੈਂ ਸੇਬ ਲੈਣ ਲੱਗੀ ਤਾਂ ਉਹਨੇ ਪਛਾਣੇ ਕਿ ਇਹ ਨਕਲੀ ਆ, ਤੇ ਮੈਨੂੰ ਨਹੀਂ ਸੀ ਪਤਾ ਲੱਗਿਆ,
ਹੂੰ ਹੂੰ। ਆਂਟੀ ਜੀ ਨੂੰ ਕਿਸੇ ਨੇ ਨਕਲੀ ਪੈਸੇ ਦੇਤੇ, ਉਹ ਵੀ ਦੋ ਸੌ ਰੁਪਈਆ। ਆਂਟੀ ਜੀ ਨੂੰ ਬਾਅਦ ਚੋਂ ਪਤਾ ਲੱਗਾ ਜਦੋਂ ਸੇਬ ਲੈਣ ਲੱਗੇ।
ਆਂਟੀ ਦਾ
ਤਾਂ ਪਤਾ ਲੱਗਾ ਮੈਨੂੰ।
ਨਹੀਂ, ਅਗਲੇ ਨੇ ਕਹਿਣਾ ਭਾਵੇਂ ਜਾਣ ਕੇ ਸਾਨੂੰ ਨਕਲੀ
ਹਾਂ। ਹੂੰ।
ਪਤਾ ਨਹੀਂ ਜਾਣ ਕੇ ਹੋਰ ਮੈਨੂੰ ਬੜੀ ਸ਼ਰਮ ਆਈ।
ਦਿੰਦੇ ਆ।
ਹਾਂ
ਮੈਂ ਕਿਹਾ ਉਹਨੇ ਮੈਨੂੰ ਜਾਣ ਕੇ, ਉਹਨੇ ਕਿਹੜਾ ਵੀ ਆਂਟੀ ਜਾਣ ਕੇ। ਮੈਂ ਕਿਹਾ ਪੁੱਤ ਮੈਨੂੰ ਪਤਾ ਹੀ ਨਹੀਂ ਲੱਗਿਆ ਹਾਂ ਨਕਲੀ ਹੈ।
ਹਾਂ ਹਾਂ।
ਹਾਂ ਹਾਂ।
ਏਦਾਂ ਬਹੁਤ ਪਤਾ ਨੀ ਲੋਕ ਬਹੁਤ ਕਰਦੇ ਆ।
ਹਾਂ, ਏਦਾਂ ਪਤਾ ਨੀ ਕਾਹਤੇ ਕਰਦੇ ਆ ਨਾ, ਨਕਲੀ ਕਾਹਤੇ ਦੇਣੇ।
ਹੂੰ। ਏਦਾਂ ਕਰਨਾ ਨੀ ਚਾਹੀਦਾ ਹੈਗਾ, ਹਨਾ।
ਪਰ ਏਦਾਂ ਹੇਰਾ ਫੇਰੀਆਂ ਇੱਥੇ ਨਿਕਲ ਜਾਂਦੀਆਂ, ਏਦਾਂ ਚਾਹੀਦਾ ਨੀ।
ਅਸੀਂ ਗਏ ਸੀ ਅਸਲ ਜਾਂ ਹਨੇਰੇ ਹੋਈ ਛੇ ਵਜੇ,
ਹਾਂ ਹਾਂ।
ਹਾਂ।
ਅੱਛਾ ਅੱਛਾ।
ਉਹ ਬੈਗ ਵਾਲੇ ਨੂੰ ਪੈਸੇ ਦਿੱਤੇ ਤੇ ਫਿਰ ਇੱਕ ਘੜੀਆਂ ਵਾਲੇ ਨੂੰ ਦਿੱਤੇ।
ਹਾਂ ਹਾਂ।
ਅੱਛਾ, ਫਿਰ ਦੋਹਾਂ ਚੋਂ ਨੀ ਪਤਾ ਹੁਣ।
ਏਦਾਂ ਹੋਈ ਆ। ਇੱਕ ਫਿਰ ਮੈਡੀਕਲ ਸਟੋਰ ਤੇ ਉਹ ਸ਼ੂਗਰ ਦੀਆਂ ਸਟ੍ਰਿਪਾਂ ਲੈਣ ਲੱਗੇ, ਚਾਹੇ ਉਹਨੇ ਦੇ ਦਿੱਤੇ।
ਅੱਛਾ, ਹੁਣ ਏਦਾਂ ਹੀ ਤਿੰਨਾਂ ਚ।
ਮੈਨੂੰ ਲੱਗਦਾ ਸ਼ੂਗਰ ਵਾਲੀ ਜਗ੍ਹਾ ਤੋਂ ਮਿਲੇ, ਉਹਨੂੰ ਪੰਜ ਸੌ ਰੁਪਈਆ ਫੜਾਇਆ ਸੀ,
ਅੱਛਾ।
ਹੂੰ।
ਚਾਹੇ ਉਹਨੇ ਦੇ ਦਿੱਤੇ ਮੈਨੂੰ। ਹੁਣ ਯਾਦ ਨਹੀਂ ਆਉਂਦਾ ਕਿਹਨੇ ਦੇ ਦਿੱਤੇ।
ਹਾਂ, ਅੱਗੇ ਉਹਨਾਂ ਨੂੰ ਵੀ ਪਤਾ ਨੀ ਕਿਹਨੇ ਦਿੱਤੇ ਹੋਣੇ ਆ।
ਹਾਂ, ਉਹਨੂੰ ਕਿਸੇ ਨੇ ਦਿੱਤੇ ਹੋਣੇ, ਧਿਆਨ ਨਹੀਂ ਦਿੱਤਾ।
ਹਾਂ, ਏਦਾਂ ਏਦੀ ਪੈਸੇ ਫੜ ਲਈਦੇ, ਅਸੀਂ ਕਿਹੜਾ ਧਿਆਨ ਦੇਈਦਾ ਬਹੁਤਾ।
ਹਾਂ, ਏਦਾਂ ਹੀ ਮੈਂ ਦੋ ਕੁ ਸੌ ਰੁਪਈਆ
ਹਾਂ।
ਹਾਂ ਹਾਂ।
ਫੜ ਕੇ ਨਾ ਚਾਹੇ ਤਿੰਨ ਚਾਰ ਫੋਨ 'ਚ ਹੀ ਰੱਖਦੀ ਹੁੰਦੀ। ਕਿਸੇ ਵੇਲੇ ਏਦਾਂ ਕੋਈ ਟੱਕਰ ਜਾਂਦਾ, ਕੋਈ ਘਰ ਦੇ ਹੋ ਹੁੰਦਾ, ਕੋਈ ਚੀਜ਼ ਲੈਣੀ
ਹਾਂਜੀ। ਆ ਕੋਈ ਰਸਤੇ ਚ ਕੋਈ ਚੀਜ਼ ਵਾਲਾ ਜਾਂ ਕੁਛ।
ਹੂੰ ਹੂੰ।
ਪੈਂਦੀ ਤਾਂ ਕਰਕੇ।
ਲੋ ਜੀ, ਆਂਟੀ ਜੀ ਇਕੱਠੇ ਹੋਏ ਉਹ ਆ।
ਬਣਾ ਲਿਆ ਹੁਣ vlog ਵਧੀਆ ਬਣ ਗਿਆ।
ਹਾਂ, ਇਧਰ ਅੰਕਲ ਬੈਠੇ, ਸ਼ਰਮਾ ਅੰਕਲ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਵਲੌਗ ਬਣਾਓ ਪਹਿਲਾਂ।
ਨਾ।
ਇੱਧਰ ਵੀ ਆਂਟੀ ਜੀ, ਹੈਲੋ।
ਆਂਟੀ
ਤੁਹਾਡਾ vlog ਬਣਦਾ ਹੋਇਆ।
ਆ ਜਾਓ, ਚੱਲੀਏ
ਹਾਂਜੀ,
ਜੋ ਮਰਜ਼ੀ ਬਣਾਈ ਜਾ।
ਦੁੱਧ ਗਾਂ।
ਹੋਰ ਸੁਣਾਓ ਕਿੱਦਾਂ ਸਾਰੇ?
ਬਸ ਵਧੀਆ, ਤੂੰ हम सब गर्मी खा रहे हैं यहाँ।
ਫੈਮਿਲੀ ਕਿੱਦਾਂ ਸਾਰਿਆਂ ਦੇ?
ਗਰਮੀ ਖਾ ਰਹੇ ਨੇ, ਹਵਾ ਖਾ ਰਹੇ ਨੇ
ਹਾਂਜੀ,
ਕਹਿੰਦੇ ਗਰਮੀ ਖਾ ਰਹੇ।
ਹੈ ਹੀ ਗਰਮੀ ਆ।
ਕਾਲਾ ਧੂੰਆਂ ਨਾਲ।
ਹਾਂਜੀ ਹਾਂਜੀ ਹਾਂਜੀ।
ਅੱਜ ਤਾਂ ਨੀ ਗੱਲਾਂ ਸੋਹਣੀਆਂ ਲੱਗੂਗੀਆਂ।
ਕਿੱਥੇ ਸੈਰ ਕਰਕੇ ਆਏ?
ਹਾਂ,
ਬਸ ਆਰੇ ਤੋਂ ਮੁੜੇ।
ਇੱਥੇ ਆਰੇ ਤੱਕ ਆਏ। ਹਾਂਜੀ।
ਪਰ ਇਹ ਤਾਂ ਬਹੁਤ ਮੁਸ਼ਕ ਆਉਂਦਾ, ਕਬਾੜ ਜਿਹਾ ਨੀ ਰੱਖਿਆ ਹੋਇਆ,
ਹੂੰ।
ਉਧਰ ਉਧਰ ਆ ਇੰਨੀ
ਲੰਘੇ ਨੀ ਹੁੰਦਾ ਉੱਥੋਂ।
ਹਾਂ,
ਪਤਾ ਨੀ ਇੰਨੀ ਦੂਰ।
ਅੱਗੇ ਹੈ ਨਾ। ਕਿੱਧਰ?
ਜਿੱਧਰ ਉਹ ਕੁਆੜੇ ਆ।
ਦੀਦੀ, ਉਹ ਜਿਹੜੇ
ਅੱਛਾ ਅੱਛਾ ਅੱਛਾ।
ਹਾਂਜੀ।
ਬੈਠੇ ਕੰਚ ਵਾਲੇ।
ਹੂੰ ਹੂੰ।
ਅੱਛਾ, ਹਾਂ, ਘੁੰਮ ਲਓ ਹੁਣ, ਸੈਰ ਕਰ ਲਓ।
ਉਹਨਾਂ ਦਾ ਬਹੁਤ ਕਬਾੜ।
ਥੱਕ ਥੱਕ ਗਏ ਫਿਰ ਜਾਣਾ
ਬਸ ਥੱਕ ਗਏ।
ਤੇ ਹੋਰ ਮੇਰਾ ਡਬਲ
ਬੈਠ।
ਹਾਂ, ਚਲੋ।
ਗੇੜਾ ਹੋ ਗਿਆ
ਆਂਟੀਆਂ ਨਾਲ ਘੁੰਮਿਓ।
ਇਹਨਾਂ ਦੇ ਨਾਲ ਹੀ ਮੈਨੂੰ।
ਮਰੂਦ ਖਾਂਦੇ ਆਂਟੀ ਜੀ।
ਐ ਠੰਡੀ ਚ ਲਿਆਂਦੇ ਆ ਹੈਗਾ।
ਹਾਂ ਹਾਂ, ਚਲੋ ਠੀਕ ਹੈ।
हमारे लिए ना नींबू बचे, नींबू खा लो।
ਨਿੰਬੂ ਪਾਣੀ ਬਣਾਓ ਫੇਰ।
ਆਹੋ।
ਸਹੀ ਆ।
ਹਨਾ ਹਨਾ ਹਾਂਜੀ,
सही बात है। चलो अंदर, चलो अंदर।
ਕੱਲ੍ਹ ਨੂੰ ਆਉਂਗੇ ਹੁਣ,
ਅੱਛਾ।
ਤਿਆਰ ਰੱਖਿਓ ਤੁਸੀਂ। ਓਕੇ, ਬਾਏ ਸਾਰਿਆਂ ਨੂੰ, ਬਾਏ।
ਠੀਕ ਆ, ਆ ਗਈਆਂ ਵਾ
ਆਂਟੀ ਜੀ, ਆਂਟੀ ਜੀ ਗਾਹਾਂ ਚਲ ਗਏ।
ਆਲੀ ਆਉਣਾ।
ਆਂਟੀ ਜੀ ਦੁੱਧ ਲੈ ਕੇ ਆਏ ਆ, ਪਹਿਲਾਂ ਦੁੱਧ ਲੈ ਕੇ ਆਏ ਸੀ, ਫਿਰ ਅਸੀਂ ਨਾਲ ਹੀ ਲੈ ਗਏ। ਆ ਜਾਓ ਆਂਟੀ ਜੀ। ਤੇ ਉਧਰ ਦੂਜੇ ਆਂਟੀ ਆਉਂਦੇ ਪਏ ਆ।
ਹੁਣ ਤਾਂ ਕਿ ਘਰੇ ਨਹੀਂ ਪਹੁੰਚੀ।
ਬਾਏ ਆਂਟੀ ਜੀ, ਹੁਣ ਬਾਏ ਬਾਏ। ਅੰਦਰ ਪਾਣੀ ਆ ਗਿਆ।
ਆ ਜਾ, ਮੈਂ ਤਾਂ ਕਹਿੰਦੀ ਪਾਣੀ।
ਹੈਲੋ ਰਾਧੂ, ਹੈਲੋ
ਇਹਦਾ ਬਣਾਓ ਫਿਰ।
ਹੈਲੋ ਰਾਧੂ, ਸਮਾਈਲ ਕਰਦੀ ਹੈ। ਹੈਲੋ ਕਰ ਦੋ, ਹੈਲੋ ਹੈਲੋ।
ਕਰ ਦੋ ਹੈ। ਹੈਲੋ ਜੱਚੀ।
ਆ ਕੌਣ ਹੈ? ਕੌਣ ਹੈ?
ਉਹ ਕੌਣ ਹੈ ਉਹਦੇ?
ਕੌਣ ਹੈ?
ਕੌਣ ਹੈ?
ਕੌਣ ਹੈ? ਜੈਸ਼ੀ। ਬਹੁਤ ਸੋਹਣਾ ਬੋਲਦੀ ਆ।
ਜੱਚੀ ਦੇਖ ਨਾ ਕਿੱਦਾਂ ਲੈਂਦੀ ਹੈ।
ਹਾਂ ਹਾਂਜੀ, ਤੇ ਸੈਰ ਕਰਕੇ ਆ ਗਿਆ ਸੀ ਕਾਦੇ, ਤੇ ਤੁਸੀਂ ਦੇਖ ਦੇਖਦੇ ਹੀ ਆ ਸਾਰੇ ਜਾਣੇ, ਮਹੱਲੇ ਵਾਲਿਆਂ ਦਾ ਪਿਆਰ ਬਹੁਤ ਹੈ ਤੇ ਸਾਰੇ ਪਿਆਰ ਨਾਲ ਰਹਿੰਦੇ ਹਾਂ ਅਸੀਂ। ਸਾਰਿਆਂ ਨੂੰ ਪਿਆਰ ਨਾਲ ਹੀ ਰਹਿਣਾ ਚਾਹੀਦਾ ਆ। ਤੇ ਹੁਣ ਅਸੀਂ ਰੋਟੀ ਬਣਾ ਕੇ ਬਹਿ ਗਏ ਹਾਂ, ਥੱਕ ਥੁੱਕ ਕੇ। ਹੁਣ ਅਸੀਂ ਹਵਾ ਲੈ ਰਹੇ ਹਾਂ ਤੇ ਰੋਟੀ ਬਣਾਤੀ ਆ ਅਸੀਂ। ਹਾਂਜੀ ਮੰਮੀ ਜੀ, ਮੰਮੀ ਜੀ ਹਾਕਾਂ ਮਾਰੇ ਆ, ਕੰਮ ਬਹੁਤ ਕਰਾਂਦੇ ਕਰਦੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿਹਦੇ ਘਰ ਦੇ ਇੱਦਾਂ ਦੇ ਹੁੰਦੇ ਹੋ, ਕੰਮ ਬਹੁਤ ਕਰਾਉਂਦੇ ਆ, ਬਾਅਦ ਚੋਂ ਕਹਿ ਦਿੰਦੇ ਆ ਤੂੰ ਕੰਮ ਕਿਆ ਕਰਦੀ ਹੈ, ਕਿਆ ਕੰਮ ਕੀਤਾ ਤੂੰ ਅੱਜ ਸਾਰਾ ਦਿਨ, ਇੱਦਾਂ ਬਹੁਤ ਕਰਦੇ ਆ।
ਆ ਰੋਟੀ ਫੜਾ ਕੇ ਆ ਪਹਿਲਾਂ।
ਲੋ ਜੀ, ਓਹੋ, ਅੱਜ ਬਣੇ ਹੋ ਕਰੇਲੇ ਭਰ ਕੇ, ਤੇ ਤੁਹਾਨੂੰ ਖਾ ਕੇ ਦੱਸਾਂਗੇ ਕਿਹੋ ਜਿਹੀ ਬਣੀ ਆ, ਮੇਰੀ ਮੰਮੀ ਜੀ ਨੇ ਕਿੱਦਾਂ ਬਣਾਇਆ।
ਹਾਂ, ਤਾਂ ਕੈਮਰਾ ਹੌਲੇ ਰੱਖੋ। ਆ ਰੋਟੀ ਫੜਾ ਕੇ ਆ।
ਹਾਂਜੀ, ਚਲੋ ਡੈਡੀ ਜੀ ਨੂੰ ਰੋਟੀ ਦੇ ਕੇ ਫਿਰ ਅਸੀਂ ਆਪ ਛਕਦੇ। ਲੋ ਜੀ, ਹੁਣ ਅਸੀਂ ਛਕਣ ਲੱਗੇ ਪ੍ਰਸ਼ਾਦਾ। ਲਿਆ ਬੰਦ ਗੋਭੀ, ਮੰਮੀ ਜੀ ਕਹਿੰਦੇ ਕਰੇਲੇ ਦਿਖਾਓ, ਸਾਈਡ ਤੇ ਕਰ ਦਿੱਤੇ ਤੇ ਦੇਖ ਸਕਦੇ ਹੋ ਕਰੇਲੇ ਨਾਲ ਦਹੀਂ। ਹੁਣ ਅਸੀਂ ਖਾ ਕੇ ਦੱਸਦੇ ਹਾਂ ਮੰਮੀ ਜੀ ਨੂੰ ਤੇ ਤੁਹਾਨੂੰ। ਹਾਂਜੀ ਮੰਮੀ ਜੀ, ਅੱਜ ਕਮਾਲ ਕਰਤੀ ਕਰੇਲੇ ਬਣਾ ਕੇ, ਬਹੁਤ ਸਵਾਦ ਨੇ। ਤਾਂ ਮੈਂ ਖਾਂਦੀ ਨਹੀਂ, ਅੱਜ ਮੈਂ ਦੋ ਖਾ ਗਈ ਕਰੇਲੇ। ਮੰਮੀ ਜੀ ਕਹਿੰਦੇ ਦਿਖਾਓ ਪਲੇਟ ਜੋ ਉੱਧਰ ਕਰਕੇ, ਕਹਿੰਦੇ ਆਹ ਦਿਖਾਓ ਮੇਨ।
ਆਵੇ ਇੰਨੀ ਮਿਹਨਤ ਕੀਤੀ ਤੇ ਖਾ ਲਓ, ਫਿਰ ਮਨ ਖਰਾਬ ਨਹੀਂ ਹੁੰਦਾ ਹੈਗਾ।
ਹੂੰ, ਬਹੁਤ ਸਵਾਦ ਬਣਾਏ ਸੀ ਮੰਮੀ ਜੀ। ਤੇ ਹੋਰ ਮੰਮੀ ਜੀ ਅੱਜ ਸੈਰ ਕਰਕੇ ਆਈ ਤੇ ਹੂੰ ਥੱਕੇ ਨਹੀਂ।
ਥੱਕ ਗਏ।
ਮਤਲਬ ਸਾਰੇ ਮੁਹੱਲੇ ਦਾ ਬਹੁਤ ਪਿਆਰ ਆ, ਸਾਰੇ ਪਿਆਰ ਨਾਲ ਰਹਿੰਦੇ, ਇਕੱਠੇ ਹੋ ਕੇ ਰਹਿੰਦੇ ਆ, ਹਨਾ ਮੰਮੀ ਜੀ?
ਸਾਰੇ ਬੁਲਾਉਂਦੇ ਚਲਾਉਂਦੇ ਬਹੁਤ ਵਧੀਆ।
ਹਾਂਜੀ ਹਾਂਜੀ, ਇੱਦਾਂ ਦਾ ਮੁਹੱਲਾ ਹੋਣਾ ਚਾਹੀਦਾ ਸਾਰਿਆਂ ਦਾ।
ਇਕੱਠੇ ਮਿਲ ਕੇ, ਇੱਦਾਂ ਜੁਲ ਕੇ, ਖੁਸ਼ੀ ਗਮ 'ਚ ਇੱਦਾਂ ਇਕੱਠੇ ਰਹਿੰਦੇ ਸਾਰੇ ਜਾਣੇ, ਤਾਂ ਸਾਰੇ ਵਧੀਆ, ਸਾਰੀ ਮਤਲਬ ਸਾਰੀਆਂ ਫੈਮਲੀਆਂ ਵਧੀਆ ਹੈ ਜਿਹੜੀਆਂ ਸਾਡੇ ਮੁਹੱਲੇ ਦੀਆਂ ਆ, ਸਾਰੇ ਰਲ ਮਿਲ ਕੇ ਰਹਿੰਦੇ ਆ ਮੁਹੱਲੇ ਵਾਲੇ। ਅਤੇ ਹੋਰ ਫਿਰ ਤੁਹਾਨੂੰ ਅੱਜ ਦਾ vlog ਕਿਹੋ ਜਿਹਾ ਲੱਗਿਆ, ਜ਼ਰੂਰ ਕਮੈਂਟ ਕਰਕੇ ਦੱਸਿਓ। ਅਤੇ ਥੋੜ੍ਹਾ ਲੇਟ ਹੋ ਜਾਂਦੇ ਸਾਡੇ vlog ਕਿਉਂਕਿ ਮੰਮੀ ਜੀ ਠੀਕ ਨਹੀਂ ਸੀਗੇ, ਮੰਮੀ ਜੀ ਸਿਹਤ ਖਰਾਬ ਹੋ ਗਈ ਸੀ ਅਤੇ ਮੰਮੀ ਜੀ ਦੀ ਦਵਾਈ ਵੀ ਉੱਦਾਂ ਚੰਡੀਗੜ੍ਹੋਂ ਚੱਲਦੀ ਆ ਅਤੇ ਫਿਰ ਮੰਮੀ ਜੀ ਉੱਥੋਂ ਲੈਣ ਜਾਂਦੇ ਆ ਅਤੇ ਕੱਲ੍ਹ ਗਏ ਸੀਗੇ ਅਤੇ vlog ਫਿਰ ਇਸੇ ਕਰਕੇ ਥੋੜ੍ਹਾ ਲੇਟ ਹੋ ਜਾਂਦਾ ਆ, ਮੰਮੀ ਜੀ ਬਿਮਾਰ ਹੋ ਜਾਂਦੇ ਆ।
ਦੇਖਿਆ, ਮੇਰੇ ਨਾਲ vlog ਬਣਦਾ ਆ।
ਮੰਮੀ ਜੀ ਮੈਨੂੰ ਐਨ ਸਟ੍ਰਿਕ ਰੱਖਦੇ ਆ, vlog ਬਣਾਉਣਾ ਬਣਾਉਣਾ ਹੈ ਕੁੜੀਏ।
ਹੁਣ ਦੇਖਿਆ ਕਿੰਨੇ ਦਿਨ ਮੈਂ ਬਿਮਾਰ ਰਹੀ, vlog ਨਹੀਂ ਬਣਿਆ।
ਹਾਂ, ਫਿਰ ਕੰਮ ਕਾਰ ਵੀ ਕਰਨੇ ਪੈਂਦੇ ਆ, ਫਿਰ ਤਾਂ ਕਰਕੇ ਫਿਰ ਰਹਿ ਜਾਂਦਾ ਹੈ ਫਿਰ। ਸੋ ਫਿਰ ਲਾਈਕ ਕਰ ਦਿਓ vlog ਮੰਮੀ ਲਈ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ।
ਮੇਰੇ ਕਰੇਲੇ ਜ਼ਰੂਰ ਦੱਸਿਓ ਕਿੱਦਾਂ ਦੇ ਬਣੇ।
ਹਾਂਜੀ, ਤੇ ਸ਼ੇਅਰ ਵੀ ਕਰ ਦਿਓ ਤੇ ਲਾਈਕ ਵੀ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਜੇ ਨਿਊ vlog ਨਿਊ ਜਾਣੇ ਦੇਖ ਰਹੇ ਆ ਤਾਂ ਉਹ ਸਬਸਕ੍ਰਾਈਬ ਕਰ ਲੈਣ, ਕਿਉਂਕਿ ਅੱਗੇ ਤੋਂ ਅੱਗੇ ਵਲੌਗਸ ਆ ਰਹੇ ਆ, ਆ ਰਹੇ ਆ, ਆ ਰਹੇ ਆ। ਤਾਂ ਅਗਲੇ vlog ਤੇ ਮਿਲਦੇ ਆ, ਤਦ ਤੱਕ ਲਈ ਸਤਿ ਸ੍ਰੀ ਅਕਾਲ।